ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੈ, ਹਰ ਸਿਮਰਤ ਬਿਨਸੇ ਸਭ ਦੁਖ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੈ, ਹਰ ਸਿਮਰਤ ਬਿਨਸੇ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲਵਿਖ ਨਾਸਹਿ, ਸਿਮਰਤ ਪਾਵਨ ਮਨ ਤਨ ਸੁਖ। ਦੇਖ ਸਰੂਪ ਪੂਰਨ ਪਈ ਆਸਾ, ਦਰਸ਼ਨ ਪੇਠਤ ਉਤਰੀ ਭੁਖ। ਚਾਰ ਪਦਾਰਥ ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸਰਣ ਗਹੇ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸਰਣ ਗਹੇ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਤਤੀਆਂ ਲੋਹਾਂ ਦੇ ਮਾਲਕ ਸਤਿਗੁਰੂ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਜਪਣ ਦੇ ਲਾਹੇ ਦੱਸਦੇ ਸ਼ਬਦ ਦੇ ਵਿੱਚ ਪਰਮਾਤਮਾ ਦਾ ਨਾਮ ਜਿਹਨੇ ਜਿਹਨੇ ਜਪਿਆ ਉਹਨਾਂ ਨੂੰ ਕੀ ਕੀ ਲਾਹਾ ਮਿਲੇ ਹਨ। ਸਤਿਗੁਰੂ ਸ਼ੁਰੂਆਤੀ ਪੰਕਤੀ 'ਚ ਕਹਿੰਦੇ ਨੇ, ਮਾਈ ਮੇਰੇ ਮਨ ਕੋ ਸੁਖ। ਹੇ ਮੇਰੀ ਮਾਤਾ, ਮੇਰੇ ਮਨ ਨੂੰ ਸੁਖ ਪ੍ਰਾਪਤ ਹੁੰਦਾ ਹੈ। ਇਹ ਸੁਖ ਉਸ ਹਰ ਇੱਕ ਇਨਸਾਨ ਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੇ। ਕੱਲਾ ਸੁਖ ਹੀ ਨਹੀਂ, ਸਤਿਗੁਰੂ ਕਹਿੰਦੇ ਨੇ ਕੋਟ ਆਨੰਦ, ਕਰੋੜਾਂ ਆਨੰਦ ਤੇ ਰਾਜ ਸੁਖ ਭੋਗਵੈ। ਇਹ ਸਾਰੇ ਉਹਦੇ ਹਿੱਸੇ ਆਏ ਜਿਨੇ ਹਰੀ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕੀਤਾ। ਹਰ ਸਿਮਰਤ, ਹਰ ਸਿਮਰਨ ਕਰਨ ਦੇ ਨਾਲ ਇਹ ਦਾਤਾਂ ਪ੍ਰਾਪਤ ਹੋਈਆਂ। ਤੇ ਅੱਗੇ ਸਤਿਗੁਰ ਕਹੇ ਬਿਨਸੇ ਸਭ ਦੁੱਖ, ਤੇ ਦੁੱਖ ਸਾਰੇ ਖਤਮ ਹੋ ਗਏ ਸਿਰਫ ਪਰਮੇਸ਼ਰ ਦਾ ਨਾਮ ਜਪਣ ਕਰਕੇ। ਪਰਮਾਤਮਾ ਦਾ ਨਾਮ ਜਪਣਾ ਹੀ ਔਖਾ ਹੈ, ਵਰਨਾ ਨਾ ਤੇ ਜਪਣ ਲੱਗਿਆ ਜ਼ੋਰ ਲੱਗਦਾ ਹੈ, ਨਾ ਮੁੱਲ ਖਰੀਦਣਾ ਪੈਂਦਾ ਹੈ, ਨਾ ਕੋਈ ਇਹ ਨਾਮ ਜਪਣ ਵਾਸਤੇ ਵਿਸ਼ੇਸ਼ ਸਥਾਨ ਦੀ ਜ਼ਰੂਰਤ ਹੁੰਦੀ ਹੈ, ਨਾ ਕਿਸੇ ਸਮੇਂ ਦੀ ਜ਼ਰੂਰਤ ਹੁੰਦੀ। ਜਦੋਂ ਮਰਜ਼ੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪ ਲਈਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਆਖਦਾ ਹਾਂ ਤੇ ਜਿਉਂਦਾ ਹਾਂ, ਜੇ ਨਾਮ ਵਿਸਾਰ ਦੇਵਾਂ ਤੇ ਮੇਰੀ ਮੌਤ ਹੈ, ਲੇਕਿਨ ਆਖਣਾ ਹੀ ਔਖਾ ਹੈ, ਆਖਿਆ ਹੀ ਨਹੀਂ ਜਾਂਦਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਮੇਰੀ ਮਾਤਾ, ਮੇਰੇ ਭਾਈ ਜਨੋ, ਮੇਰੇ ਗੁਰੂ ਦੇ ਪਿਆਰਿਓ, ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਸਾਰੇ ਸੁੱਖ ਹਾਸਲ ਹੁੰਦੇ ਹਨ। ਮਾਈ ਮੇਰੇ ਮਨ ਕੋ ਸੁਖ, ਮੇਰੇ ਮਨ ਨੂੰ ਸੁਖ ਪ੍ਰਾਪਤ ਹੁੰਦਾ ਹੈ। ਉਸ ਤੋਂ ਅੱਗੇ ਕੋਟ ਆਨੰਦ ਰਾਜ ਸੁਖ ਭੋਗਵੈ, ਕਰੋੜਾਂ ਹੀ ਆਨੰਦ, ਕਰੋ ਕਰੋੜਾਂ ਹੀ ਰਾਜ ਤੇ ਸੁਖ ਹਾਸਲ ਹੁੰਦੇ ਹਨ ਜਿਹੜਾ ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ। ਹਰ ਸਿਮਰਤ, ਹਰੀ ਦਾ ਸਿਮਰਨ ਕਰਨ ਦੇ ਨਾਲ ਬਿਨਸੇ ਸਭ ਦੁੱਖ, ਤੇ ਦੁੱਖ ਦੂਰ ਹੁੰਦੇ ਹਨ। ਰਹਾਉ। ਕੋਟ ਜਨਮ ਕੇ ਕਿਲਵਿਖ ਨਾਸੇ। ਇੱਕ ਨਹੀਂ, ਦੋ ਨਹੀਂ, ਸੌ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਸਤਿਗੁਰੂ ਕਹਿੰਦੇ ਕਰੋੜਾਂ ਕਰੋੜਾਂ ਜਨਮਾਂ ਦੇ ਪਿਛਲੇ ਕੀਤੇ ਹੋਏ ਪਾਪਾਂ ਦਾ ਜਿਹੜਾ ਦੁੱਖ ਹੈ, ਜਿਹੜੇ ਕਿਲਵਿਖ ਹੈ, ਸਾਰੇ ਦੂਰ ਹੋ ਜਾਂਦੇ ਹਨ।
ਪਿਛਲੇ ਕਰੋੜਾਂ ਕੀ ਜਨਮਾਂ ਦੇ ਕੀਤੇ ਹੋਏ ਪਾਪ ਗਲੋਂ ਲਹਿ ਜਾਂਦੇ ਹਨ ਸਿਮਰਨ ਕਰਨ ਦੇ ਨਾਲ। ਕੋਟ ਜਨਮ ਕੇ ਕਿਲਵਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਸਿਮਰਨ ਕਰਨ ਦੇ ਨਾਲ ਤਨ ਅਤੇ ਮਨ ਨੂੰ ਸੁਖ ਪ੍ਰਾਪਤ ਹੁੰਦਾ ਹੈ, ਆਤਮਾ ਨੂੰ ਅਤੇ ਸਰੀਰ ਨੂੰ, ਤੇ ਕਰੋੜਾਂ ਜਨਮਾਂ ਦੇ ਪਾਪ ਲਹਿ ਜਾਂਦੇ ਹਨ। ਕੋਟ ਜਨਮ ਕੇ ਕਿਲਵਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਹਰਿ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਕਰਿਆ, ਪਹਿਲਾਂ ਨਾਮ ਜਪਿਆ, ਸਤਿਗੁਰੂ ਨੇ ਲਾਹਾ ਦੱਸੇ। ਦੂਸਰੀ ਪੰਕਤੀ ਚ ਦਰਸ਼ਨਾਂ ਦੀ ਲਾਹਾ ਦੱਸਦੇ ਹਨ, ਦਰਸ਼ਨ ਕਰਨ ਦਾ ਲਾਭ। ਦੇਖ ਦੇਖ ਸਰੂਪ, ਪ੍ਰਭੂ ਦੇ ਸਰੂਪ ਨੂੰ ਦੇਖ ਕੇ ਪੂਰਨ ਭਈ ਆਸਾ, ਸਾਰੀਆਂ ਆਸਾਂ ਪੂਰਨ ਹੁੰਦੀਆਂ ਹਨ। ਦਰਸ਼ਨ ਭੇਟ, ਦਰਸ਼ਨ ਕਰਨ ਦੇ ਨਾਲ ਉਤਰੀ ਭੁੱਖ, ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ ਹਨ। ਚਾਰ ਪਦਾਰਥ ਅਸ਼ਟ ਮਹਾਸਿੱਧ, ਚਾਰ ਪਦਾਰਥ, ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਵਿੱਚ ਰੋਜ਼ ਪੜ੍ਹਦੇ ਨੇ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਚਾਹੁੰਦਾ ਹੈ ਕਿ ਮੈਨੂੰ ਚਾਰ ਪਦਾਰਥ ਮਿਲਣ, ਤੇ ਸਾਧ ਜਨਾਂ ਦੀ ਸੇਵਾ ਕਰਨ ਦੇ ਨਾਲ ਚਾਰ ਪਦਾਰਥ ਪ੍ਰਾਪਤ ਹੁੰਦੇ ਹਨ। ਇੱਥੇ ਸਤਿਗੁਰ ਕਹਿੰਦੇ ਨੇ ਚਾਰ ਪਦਾਰਥ ਅਸ਼ਟ ਮਹਾਸਿੱਧ, ਚਾਰ ਪਦਾਰਥ ਮਿਲ ਜਾਂਦੇ ਹਨ, ਮਹਾ ਰਿੱਧੀਆਂ ਸਿੱਧੀਆਂ ਮਿਲ ਜਾਂਦੀਆਂ ਹਨ। ਉਸ ਤੋਂ ਅੱਗੇ ਸਤਿਗੁਰ ਕਹਿੰਦੇ ਨੇ ਕਾਮ ਧੇਨ ਪਾਰਜਾਤ, ਇਹੋ ਇਹੋ ਜਿਹੇ ਕੀਮਤੀ ਰਤਨ, ਕਾਮਧੇਨ ਗਊ ਜਿਹੜੀ ਸਵਰਗਾਂ ਦੇ ਵਿੱਚ ਹਰ ਇੱਕ ਕੀਤੀ ਹੋਈ ਅੱਗੇ ਉਹਦੇ ਅਰਦਾਸ ਤੁਰੰਤ ਪੂਰੀ ਕਰਦੀ ਹੈ। ਉਸ ਤੋਂ ਬਾਅਦ ਸਤਿਗੁਰ ਕਹਿੰਦੇ ਨੇ ਪਾਰਜਾਤ, ਪਾਰਜਾਤ ਇਹ ਦਰਖਤ ਹੈ, ਇਹ ਵੀ ਸੁਰਗਾਂ ਦੇ ਵਿੱਚ ਸੋਨੇ ਦੇ ਪੱਤਰਾਂ ਵਾਲਾ ਗੋਲਡਨ ਕਲਰ ਦਾ ਇਹ ਦਰਖਤ ਹੈ। ਸਤਿਗੁਰ ਕਹਿੰਦੇ ਨੇ ਨਾਮ ਜਪਣ ਦੇ ਨਾਲ ਇਹ ਸਾਰੀਆਂ ਕੀਮਤੀ ਤੋਂ ਕੀਮਤੀ ਚੀਜ਼ਾਂ ਹਾਸਲ ਹੋ ਜਾਂਦੀਆਂ ਹਨ, ਮਿਲ ਜਾਂਦੀਆਂ ਹਨ। ਚਾਰ ਪਦਾਰਥ ਅਸ਼ਟ ਮਹਾਸਿੱਧ ਕਾਮ ਧੇਨ ਪਾਰ ਜਾਤ ਹਰ ਹਰ ਰੁਖ, ਨਾਨਕ ਸਰਣ ਗਹੀ ਸੁਖ ਸਾਗਰ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਪ੍ਰਭੂ ਦੀ ਸ਼ਰਨ ਚ ਆਉਣ ਦੇ ਨਾਲ, ਪ੍ਰਭੂ ਦੇ ਚਰਨ ਪਕੜਨ ਦੇ ਨਾਲ ਸੁੱਖਾਂ ਦਾ ਸਾਗਰ, ਇੱਕ ਨਹੀਂ ਦੋ ਨਹੀਂ ਸੁੱਖ, ਸੁੱਖਾਂ ਦਾ ਸਾਗਰ ਹਾਸਲ ਹੋ ਜਾਂਦਾ ਹੈ। ਤੇ ਜਨਮ ਜਨਮ ਦੇ ਜਿਹੜਾ ਵਾਰ-ਵਾਰ ਜੰਮਣਾ ਤੇ ਮਰਨਾ, ਮਰਨਾ ਤੇ ਜੰਮਣਾ, ਇਹ ਗੇੜਾ ਖਤਮ ਹੋ ਜਾਂਦਾ ਹੈ। ਚੁਰਾਸੀ ਦਾ ਗੇੜ ਖਤਮ ਹੋ ਜਾਂਦਾ ਹੈ। ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਨਾਨਕ ਕਹਿ ਰਹੇ ਹਨ, ਨਾਨਕ ਸਰਨ ਗਹੀ ਸੁਖ ਸਾਗਰ, ਸੁੱਖਾਂ ਦੇ ਸਾਗਰ ਦੇ ਚਰਨੀ ਢਹਿ ਪਿਆ, ਚਰਨੀ ਲੱਗਿਆ, ਜਨਮ ਮਰਨ ਫਿਰ ਗਰਭ ਨਾ ਦੁਖ। ਜਨਮ ਅਤੇ ਮਰਨ ਦਾ ਜਿਹੜਾ ਸਭ ਤੋਂ ਵੱਡਾ ਦੁੱਖ ਹੈ, ਜੋ ਇਹ ਗੇੜਾ ਹੈ ਚੁਰਾਸੀ ਦਾ, ਇਹਦੇ 'ਚ ਫਿਰ ਪੈਣਾ ਨਹੀਂ ਪੈਂਦਾ। ਇਹ ਚੁਰਾਸੀ ਦਾ ਗੇੜ ਖਤਮ ਹੋ ਜਾਂਦਾ ਹੈ ਨਾਮ ਜਪਣ ਦੇ ਨਾਲ, ਪ੍ਰਭੂ ਦੇ ਚਰਨੀ ਲੱਗਿਆਂ, ਪ੍ਰਭੂ ਦੀ ਸ਼ਰਨ ਚ ਆ ਕੇ ਨਾਮ ਜਪਣ ਦੇ ਨਾਲ ਇਹ ਦਾਤਾਂ ਮਿਲਦੀਆਂ ਹਨ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਗੱਲ ਦੀ ਅਗਵਾਈ ਕਰਦੇ ਹਨ, ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।